ਕੀਤੀ, ਉਹਨਾਂ ਦੀ ਪਰਫਾਰਮੈਂਸ ਕਿੱਦਾਂ ਦੇਖਦੇ ਹੋ?
ਦੇਖੋ, ਸਾਡੀ ਲੜਾਈ ਪੰਜਾਬ ਦੇ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਹੈ।
ਜਦ ਵਿੱਚ ਖੜ ਹੀ ਨਹੀਂ ਸਕਦਾ ਫਿਰ ਖੜਦੇ ਕਿਉਂ ਹੋ ਤੁਸੀਂ ਯਾਰ?
ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਦੀ ਲੜਾਈ ਆਪਣੇ ਪਰਿਵਾਰ ਦੇ ਭਵਿੱਖ ਤੇ ਆਪਣੇ ਇੰਪਾਇਰ ਨੂੰ ਪ੍ਰੋਟੈਕਟ ਕਰਨ ਦੇ ਜਿਹੜੇ ਆ ਭਵਿੱਖ।
ਲੈ ਫੇਰ ਉੱਚੀ ਚੱਕੀ ਜਾ ਰਿਹਾ। ਉਹ ਨੀਚੇ ਕਰ ਲੈ ਸਿਰ ਬਈ, ਸਾਈਡ ਤੇ ਚੱਲ ਜਾ, ਨਹੀਂ ਤਾਂ ਸਾਈਡ ਨਿਕਲ ਜਾ।
ਕੰਗ ਸਾਹਿਬ, ਇੱਕ ਚੀਜ਼ ਅਸੀਂ ਦੇਖ ਰਹੇ ਹਾਂ ਅਨੰਦਪੁਰ ਤੋਂ, ਪਹਿਲਾਂ ਬਿੱਟੂ ਜਿੱਤੇ ਲੁਧਿਆਣੇ ਚਲੇ ਗਏ, ਚੰਦੂਮਾਜਰਾ ਸਾਹਿਬ ਜਿੱਤੇ ਦੁਬਾਰੇ ਨਹੀਂ ਜਿੱਤੇ, ਤਿਵਾੜੀ ਜਿੱਤੇ, ਕਹਿੰਦੇ ਚਰਚਾ ਹੁਣ ਚੰਡੀਗੜ੍ਹ ਤੋਂ ਲੜਨ ਦੀ ਹੈ।
ਉਹ ਸਿਰ ਨੀਚੇ ਕਰ ਲੈ।
ਕਾਰਨ ਕੀ ਹੈ ਕਿ ਬੰਦਾ ਇੱਕ ਵਾਰੀ ਜਿੱਤਦਾ, ਬਾਅਦ ਚੋਂ ਹਲਕੇ ਹੀ ਹੋਰ ਦੇਖਣ ਰਹਿੰਦੇ ਆ?
ਧੋਖਾ, ਧੋਖਾ, ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨਾਲ ਧੋਖਾ, ਦਗਾ ਕਮਾਇਆ ਇਹਨਾਂ ਨੇ।
ਨੀਚੇ ਹੋ ਜਾ ਬਾਈ, ਤੈਨੂੰ ਪਹਿਲੇ ਕਿਹਾ ਸੀ ਮੈਂ ਕਿ ਸਾਈਡ ਤੇ ਖੜ।
ਉਸ ਪਵਿੱਤਰ ਧਰਤੀ ਜਿਨੇ ਸਮਾਜਿਕ ਏਕਤਾ, ਭਾਈਚਾਰਕ ਸਾਂਝ, ਦੁਨੀਆ ਦੀ ਮਿਸਾਲੀ ਜਿਹੜੀ ਕੁਰਬਾਨੀ ਦੇ ਕੇ ਇੱਕ ਇਤਿਹਾਸ ਸਿਰਜਿਆ, ਉਸ ਧਰਤੀ ਔਰ ਉਸ ਧਰਤੀ ਦੇ ਲੋਕਾਂ ਨਾਲ ਜਿਹੜਾ ਇਹਨਾਂ ਨੇ ਦਗਾ ਕਮਾਇਆ, ਲੋਕ ਇਹਨਾਂ ਨੂੰ ਬਖਸ਼ਣਗੇ।
ਠੀਕ ਹੈ।
ਇੱਕ ਚੀਜ਼ ਹੋਰ ਹੈ ਕੰਗ ਸਾਹਿਬ, ਕਿਸੇ ਵੀ ਪਾਰਟੀ ਦੀ ਆਪਾਂ ਗੱਲ ਕਰ ਲਈਏ, ਕੋਈ ਵੀ ਸਿਆਸਤਦਾਨ ਜਿਹੜਾ ਕਿਸੇ ਦੂਜੀ ਪਾਰਟੀ ਜਾ ਰਿਹਾ, ਉਹਨੂੰ ਟਿਕਟ ਮਿਲਦੀ ਪਈ ਹੈ। ਕਿ ਉਮੀਦਵਾਰਾਂ ਦਾ ਆਪਣੀ ਪਾਰਟੀਆਂ 'ਚ ਆਪਣੇ ਜਿਹੜੇ ਵਰਕਰ ਜੱਦੀ ਕੰਮ ਕਰ ਰਹੇ ਨੇ, ਉਹਨਾਂ ਦਾ ਘਾਟਾ ਪੈ ਚੁੱਕਾ, ਹਰ ਪਾਰਟੀ ਨੂੰ ਇੱਧਰ ਉੱਧਰ ਲੱਭਣੇ ਪੈ ਰਹੇ ਉਮੀਦਵਾਰ।
ਪੰਜਾਬ 'ਚ ਮਾਨ ਸਾਹਿਬ ਦੀ ਅਗਵਾਈ 'ਚ 2 ਸਾਲਾਂ 'ਚ ਜੋ ਲੋਕ ਹਿੱਤ ਵਾਸਤੇ ਕੰਮ ਹੋਏ ਆ, ਨੌਜਵਾਨਾਂ ਨੂੰ ਨੌਕਰੀਆਂ ਤੋਂ ਲੈ ਕੇ ਕਿਸਾਨੀ ਨੂੰ ਮਜ਼ਬੂਤ ਕਰਨ ਲਈ ਰੋਜ਼ਗਾਰ ਦੇਣ ਤੋਂ ਇਲਾਵਾ ਜਿਸ ਤਰੀਕੇ ਨਾਲ ਕਰਪਸ਼ਨ ਤੇ ਠੱਲ ਪਈ ਆ, ਆਮ ਸਧਾਰਨ ਵਰਗਾਂ ਨੂੰ ਬਿਜਲੀ ਫ੍ਰੀ ਦੇ ਕੇ, ਘਰ ਘਰ ਰਾਸ਼ਨ ਦੇਣ ਦੀ ਸਕੀਮ ਸ਼ੁਰੂ ਕਰਕੇ ਤਮਾਮ ਉਪਰਾਲੇ ਮਾਨ ਸਾਹਿਬ ਦੀ ਸਰਕਾਰ ਨੇ ਕੀਤੇ ਆ।
ਤੇਰਾ ਹੁੱਡ ਆ ਰਿਹਾ ਯਾਰ, ਥੋੜਾ ਹੁੱਡ ਆ ਰਿਹਾ ਤੇਰਾ ਦੋਸਤ Malwinder।
ਇੱਕ ਇੱਕ ਇਸ ਏਜੰਡੇ ਨਾਲ ਅਸੀਂ ਹਰੇਕ ਘਰ ਦਾ ਕੁੰਡਾ ਖੜਕਾਵਾਂਗੇ। ਜਿਹੜੇ ਲੋਕ ਸਿਰਫ ਤੇ ਸਿਰਫ ਰਾਜਨੀਤਿਕ ਲਾਹਾ ਲੈਣ ਲਈ ਪਾਰਟੀਆਂ 'ਚ ਅਦਲਾ ਬਦਲੀ ਕਰ ਰਹੇ ਆ, ਉਹ ਵੀ ਪੰਜਾਬ ਦੇ ਲੋਕ
ਤੂੰ ਸਿੱਧਾ ਹੋ ਜਾ ਪ੍ਰੀਤਮ ਯਾਰ, ਤੂੰ ਨਾ ਕੁੰਟੀ ਦੀ, ਤੂੰ ਖੜ ਜਾ।
कंग साहब, क्या सोच लेके चले हैं?
ਬਸ ਲਾਸਟ ਹੈ।
हाँ, लास्ट सर, अब क्या सोच लेके चलेंगे अनंतपुर साहब के लोगों के लिए? खुद का क्या विजन लेके चले हैं जो लोगों के बीच में जाएंगे आप?
देखिए, सबसे बड़ी बात है कि श्री अनंदपुर साहब की जो पवित्र धरती है, वहाँ टूरिज्म की अपार संभावनाएं। हमारे पुआध जो एरिया पड़ता है रोपड़ से मोहाली, वहाँ नहरी पानी अभी तक नहीं दिया गया।
2 मिनट रख के तो फिर वहीं आ जाता है।
बलाचौर से लेकर बंगा नवां शहर में फुटबॉल, वॉलीबॉल का इतना बड़ा टैलेंट है और रोपड़ और श्री अनंदपुर साहब में वाटर गेम का इतना बड़ा टैलेंट है कि किसी ने इस तरफ ध्यान नहीं दिया।
आज तो सीख ले ले, जिੱਥੇ ਅਮਿਤ ਖੜਦਾ ਨਾ ਉੱਥੇ ਖੜਿਆ ਕਰ। ਦੇਖ ਫੇਰ ਪਾ ਗਈ ਪੱਗ।
इन तमाम इश्यूज के साथ साथ देश के संविधान के अनुसार जो फेडरल स्ट्रक्चर में स्टेट्स का राइट है, उसको प्रोटेक्ट करने की लड़ाई भी पार्लियामेंट में लड़ी।
ਆਪ ਤੂੰ ਰਿਕਾਰਡ ਨਹੀਂ ਕਰਦਾ, ਜਿਹੜੇ ਰਿਕਾਰਡ ਕਰਨ ਉਹਦੇ ਐਸਥੈਟਿਕ ਫੇਰ ਦੇਣੀ ਹੈ।
ਹੜ੍ਹਾਂ ਦਾ ਬੜਾ ਵੱਡਾ ਇਸ਼ੂ ਰਿਹਾ ਸੀਗਾ, ਚਰਨਜੀਤ ਸਿੰਘ ਤੁਹਾਡੇ ਜਿਹੜੇ ਵਿਧਾਇਕ ਨੇ, ਉਹਨਾਂ ਦਾ ਬੜਾ ਵੱਡਾ ਵਿਰੋਧ ਹੋਇਆ ਸੀ ਪਿੰਡਾਂ 'ਚ। ਪਿੰਡਾਂ 'ਚ ਕਿੱਦਾਂ ਜਾਓਗੇ?
ਮਾਨ ਸਾਹਿਬ ਲਗਾਤਾਰ ਲੱਗੇ ਹੋਏ ਆ, ਚਾਹੇ ਹੜ੍ਹਾਂ ਦਾ ਮਸਲਾ ਹੋਵੇ, ਚਾਹੇ ਨਹਿਰੀ ਪਾਣੀ ਪਹੁੰਚਾਉਣ ਦਾ ਮਸਲਾ ਹੋਵੇ, ਇਹ ਸਾਡੀ ਪ੍ਰਾਇਓਰਟੀ ਹੈ।
ਉਹ ਸਿਰ ਨੀਚੇ ਕਰ ਲੈ ਗੁਰੂ, ਪੂਰਾ ਹੀ ਪਾਏਗਾ ਕਿਆ? ਹੌਲੀ ਹੌਲੀ ਕਰਦੇ ਪੂਰਾ ਹੀ ਉੱਪਰ ਆ ਜਾਂਦਾ।
ਦੇਖੋ, ਇੱਕ ਗੱਲ ਮੈਂ ਸਪਸ਼ਟ ਕਰਦਾ, ਸਾਡੇ ਮਾਣਯੋਗ ਮੁੱਖ ਮੰਤਰੀ ਇੱਕ ਮਿਸ਼ਨ ਦੇ ਤਹਿਤ ਰਾਜਨੀਤੀ 'ਚ ਆਏ ਆ ਔਰ ਮੈਂ ਵੀ ਬੜੇ ਭਰੋਸੇ ਨਾਲ ਸਾਰੇ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੇ ਵੋਟਰਾਂ ਨੂੰ ਕਹਿ ਸਕਦਾ ਹਾਂ ਕਿ 24 ਸਾਲ ਦਾ ਸਮਾਜਿਕ ਜੀਵਨ ਹੈ, ਛਾਤਰ ਰਾਜਨੀਤੀ ਹੈ, ਇੱਕ ਕੋਈ ਉਂਗਲ ਖੜੀ ਨਹੀਂ ਕਰ ਸਕਦਾ। ਸਿਰਫ ਔਰ ਸਿਰਫ ਲੋਕ ਹਿੱਤ ਦੀ ਲੜਾਈ ਅੱਜ ਤੱਕ ਲੜੀ ਹੈ ਕੰਗ ਨੇ। ਬਹੁਤ
ਚਲੋ ਬਿਲਕੁਲ ਠੀਕ ਹੈ।
ਕੰਗ ਸਾਹਿਬ, ਇਸ ਤੋਂ ਅੱਗੇ ਕਿਹੜੇ ਕਿਹੜੀ ਥਾਵਾਂ ਤੇ ਜਾ ਕੇ?
ਇੱਕ ਸੈਕਿੰਡ ਇੱਕ ਹੀ ਕਰਨੀ ਬਸ।
ਹਿੰਦੀ, ਸਿਰਫ ਹਿੰਦੀ।
ਆ ਜਾ ਯਾਰ ਬਾਈ, ਇੰਦਰ ਬਾਈ।